ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਮੂੰਗੀ ਦੀ ਦਾਲ ਦੀਆਂ ਬਹੁਤ ਹੀ ਖਸਤਾ ਮੱਠੀਆਂ। ਬਹੁਤ ਹੀ ਕ੍ਰਿਸਪੀ ਮੱਠੀਆਂ ਬਣ ਕੇ ਤਿਆਰ ਹੋਣਗੀਆਂ ਤੇ ਲੇਅਰਸ ਵਾਲੀਆਂ ਮੱਠੀਆਂ ਅਸੀਂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਵਧੀਆ ਇਹਦੀਆਂ ਪਰਤਾਂ ਖੁੱਲ੍ਹ ਕੇ ਆਈਆਂ ਨੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਜਲਦੀ ਨਾਲ ਇਹ ਮੂੰਗੀ ਦੀ ਦਾਲ ਦੀਆਂ ਮੱਠੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਦਾਲ ਦੀਆਂ ਮੱਠੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਦਾਲ ਨੂੰ ਭਿਉਂ ਕੇ ਰੱਖਣਾ ਆ। ਇੱਥੇ ਮੈਂ ਮੂੰਗੀ ਦੀ ਧੋਤੀ ਹੋਈ ਦਾਲ ਲਈ ਹੈ, ਬਿਨਾਂ ਛਿਲਕੇ ਵਾਲੀ, ਤੇ 1 ਕੱਪ ਇੱਥੇ ਮੈਂ ਦਾਲ ਦਾ ਲਿਆ ਹੈ ਤੇ ਇਹਨੂੰ ਮੈਂ ਪੂਰੀ ਰਾਤ ਵਾਸਤੇ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ। 6 ਤੋਂ 7 ਘੰਟੇ ਭਿਉਣਾ ਬਹੁਤ ਜ਼ਰੂਰੀ ਹੈ ਦਾਲ ਨੂੰ। ਤੁਸੀਂ ਚਾਹੋ ਤੇ ਦਿਨੇ ਵੀ ਭਿਉਂ ਸਕਦੇ ਹੋ। ਹੁਣ ਇਹ ਵਾਲਾ ਪਾਣੀ ਜਿਹਦੇ ਵਿੱਚ ਦਾਲ ਨੂੰ ਭਿਉਂਇਆ ਸੀ, ਉਹ ਅਸੀਂ ਕੱਢ ਦੇਵਾਂਗੇ ਤੇ ਇੱਕ ਤੋਂ ਦੋ ਵਾਰੀ ਦਾਲ ਨੂੰ ਧੋ ਲਵਾਂਗੇ। ਲਓ ਜੀ, ਇੱਥੇ ਪਾਣੀ ਕੱਢ ਕੇ ਅਸੀਂ ਦੋ ਵਾਰੀ ਦਾਲ ਨੂੰ ਧੋ ਲਿਆ ਆ। ਹੁਣ ਅਸੀਂ ਇਸ ਦਾਲ ਨੂੰ ਮਿਕਸੀ ਵਿੱਚ ਪਾ ਕੇ ਪੀਸ ਲਵਾਂਗੇ। ਦੋ ਵਾਰੀ ਕਰਕੇ ਪਾਵਾਂਗੇ ਇਹਨੂੰ ਜਾਰ ਵਿੱਚ ਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਅਸੀਂ ਦਾਲ ਨੂੰ ਪੀਸ ਲੈਣਾ ਹੈ ਚੰਗੀ ਤਰ੍ਹਾਂ। ਪਾਣੀ ਦਾ ਯੂਜ਼ ਬਹੁਤ ਘੱਟ ਕਰਨਾ ਆ। 1-2 ਚਮਚ ਤੁਸੀਂ ਪਾਣੀ ਇਹਦੇ ਵਿੱਚ ਪਾ ਸਕਦੇ ਹੋ। ਜਿੰਨਾ ਤੁਸੀਂ ਪਾਣੀ ਜ਼ਿਆਦਾ ਪਾ ਕੇ ਦਾਲ ਨੂੰ ਪੀਸੋਗੇ, ਉਨਾ ਹੀ ਤੁਹਾਡਾ ਆਟਾ ਇਹਦੇ ਵਿੱਚ ਜ਼ਿਆਦਾ ਲੱਗੇਗਾ। ਇੱਥੇ ਦੇਖੋ, ਦੋ ਵਾਰੀ ਕਰਕੇ ਮੈਂ ਦਾਲ ਨੂੰ ਪੀਸ ਲਿਆ। ਬਿਲਕੁਲ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਮੈਂ ਯੂਜ਼ ਕੀਤਾ ਸੀ, 2 ਕੁ ਚਮਚ। ਤੇ ਮੈਂ ਬਿਲਕੁਲ ਮਹੀਨ ਪੀਸਿਆ ਹੈ। ਤੁਹਾਡੇ ਕੋਲ ਜੇ ਥੋੜ੍ਹੀ ਜਿਹੀ ਦਰਦਰੀ ਵੀ ਰਹਿ ਜਾਵੇ ਤਾਂ ਵੀ ਕੋਈ ਗੱਲ ਨਹੀਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਕੱਪ ਸੂਜੀ ਦਾ। ਤੁਸੀਂ ਕੌਲੀ ਨਾਲ ਵੀ ਇਹਦਾ ਨਾਪ ਲੈ ਸਕਦੇ ਹੋ ਤੇ ਮੋਟੀ ਸੂਜੀ ਹੈ ਮੇਰੇ ਕੋਲ ਇੱਥੇ। ਇਹਨੂੰ ਮੈਂ ਮਿਕਸੀ ਵਿੱਚ ਚੰਗੀ ਤਰ੍ਹਾਂ ਪੀਸ ਲਵਾਂਗੀ। ਇੱਥੇ ਦੇਖੋ, ਬਿਲਕੁਲ ਫਾਈਨ ਜਿਹਾ ਪਾਊਡਰ ਇਹਦਾ ਮੈਂ ਬਣਾ ਲਿਆ ਆ ਤੇ ਇਹਨੂੰ ਅਸੀਂ ਪਾ ਦੇਵਾਂਗੇ ਦਾਲ ਦੇ ਬੈਟਰ ਦੇ ਵਿੱਚ। ਹੁਣ ਪਾਵਾਂਗੇ ਮਸਾਲੇ। ਅੱਧਾ ਕੁ ਚਮਚ ਇੱਥੇ ਮੈਂ ਨਮਕ ਦਾ ਪਾਇਆ, ਟੇਸਟ ਦੇ ਅਕੋਰਡਿੰਗ ਤੁਸੀਂ ਪਾ ਲਿਓ। ਅੱਧਾ ਚਮਚ ਪਾਇਆ ਲਾਲ ਮਿਰਚ, ਚਮਚ ਦਾ ਚੌਥਾ ਹਿੱਸਾ ਹਲਦੀ ਤੇ ਚੌਥਾ ਹਿੱਸਾ ਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਜਵੈਣ ਨੂੰ ਪਾ ਦੇਵਾਂਗੇ ਹੱਥਾਂ ਨਾਲ ਕ੍ਰਸ਼ ਕਰਕੇ ਤੇ ਪੌਣਾ ਚਮਚ ਇੱਥੇ ਮੈਂ ਪਾਇਆ ਜਵੈਣ ਦਾ। ਜਵੈਣ ਜ਼ਰੂਰ ਪਾਇਓ ਇਹਦੇ ਵਿੱਚ, ਮੱਠੀਆਂ ਵਿੱਚ ਜਵੈਣ ਬਹੁਤ ਟੇਸਟੀ ਲੱਗਦੀ ਹੈ। ਅੱਧਾ ਚਮਚ ਇੱਥੇ ਪਾ ਦੇਵਾਂਗੇ ਕਾਲੇ ਤਿਲ, ਤੁਹਾਡੇ ਕੋਲ ਜੇ ਕਲੌਂਜੀ ਹੋਵੇ ਉਹ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਹਿੰਗ ਪਾਵਾਂਗੇ ਤੇ 1 ਚਮਚ ਇੱਥੇ ਪਾਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਇੱਥੇ ਮੈਂ ਹਲਕੀ ਜਿਹੀ ਫਲੇਮ ਕਰਕੇ ਥੋੜ੍ਹਾ ਜਿਹਾ ਭੁੰਨ ਲਿਆ ਸੀ। ਇੱਥੇ ਹੁਣ 1 ਕੱਪ ਆਟਾ ਲਵਾਂਗੇ ਅਸੀਂ। ਆਟਾ ਦੇਖਣਾ ਇਹਦੇ ਵਿੱਚ ਕਿੰਨਾ ਕੁ ਯੂਜ਼ ਹੁੰਦਾ ਆ। ਤੇ 1 ਚਮਚ ਲਵਾਂਗੇ ਇੱਥੇ ਦੇਸੀ ਘਿਓ ਦਾ, ਜੰਮਿਆ ਹੋਇਆ ਘਿਓ ਲਿਆ ਮੈਂ। ਤੁਹਾਡੇ ਕੋਲ ਜੇ ਮੈਲਟਿਡ ਘਿਓ ਹੋਵੇ ਤਾਂ ਤੁਸੀਂ 2-3 ਚਮਚ ਇਹਦੇ ਵਿੱਚ ਘਿਓ ਪਾ ਸਕਦੇ ਹੋ। ਤੇ ਘਿਓ ਦੇ ਨਾਲ ਨਾਲ ਸਾਰੇ ਮਸਾਲੇ ਵੀ ਅਸੀਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲੈਣੇ ਆ। ਉਸ ਤੋਂ ਬਾਅਦ 'ਚ ਹੀ ਅਸੀਂ ਦੇਖਣਾ ਆ ਕਿ ਇਹਦੇ ਵਿੱਚ ਕਿੰਨਾ ਕੁ ਆਟਾ ਪੈਂਦਾ ਆ। ਇੱਥੇ ਦੇਖੋ, ਸਾਰਾ ਕੁਝ ਮਿਕਸ ਕਰ ਲਿਆ ਅਸੀਂ ਤੇ ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਆਟਾ ਪਾਈ ਜਾਵਾਂਗੇ ਤੇ ਨਾਲ ਨਾਲ ਹੀ ਇਹਨੂੰ ਅਸੀਂ ਗੁੰਨੀ ਜਾਵਾਂਗੇ। ਪਹਿਲਾਂ ਮੈਂ ਅੱਧਾ ਕੱਪ ਪਾਵਾਂਗੀ। ਅੱਧਾ ਕੱਪ ਪਾ ਕੇ ਦੇਖਦੇ ਹਾਂ, ਜੇ ਇੰਨੇ ਨਾਲ ਹੀ ਆਟਾ ਗੁੱਝ ਗਿਆ ਤਾਂ ਬਿਲਕੁਲ ਸਹੀ ਹੈ ਆਟਾ, ਪਰ 1 ਕੱਪ ਆਟਾ ਇੱਥੇ ਲੱਗ ਜਾਏਗਾ ਕਿਉਂਕਿ ਅਸੀਂ ਸਖਤ ਜਿਹਾ ਆਟਾ ਗੁੰਨਣਾ ਹੈ, ਬਿਲਕੁਲ ਵੀ ਨਰਮ ਆਟਾ ਨਹੀਂ ਹੋਣਾ ਚਾਹੀਦਾ।
ਤੇ ਪੂਰਾ ਕੱਪ ਇੱਥੇ ਮੈਂ ਆਟੇ ਦਾ ਪਾ ਦਿੱਤਾ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਗੁੰਨ ਲਵਾਂਗੇ। ਇੱਥੇ ਦੇਖੋ, ਆਟਾ ਬਿਲਕੁਲ ਗੁੰਨ ਕੇ ਅਸੀਂ ਤਿਆਰ ਕਰ ਲਿਆ। ਇਹਦੇ ਉੱਪਰ ਹੁਣ ਘਿਓ ਲਗਾ ਕੇ ਅਸੀਂ 15 ਤੋਂ 20 ਮਿੰਟ ਲਈ ਆਟੇ ਨੂੰ ਰੈਸਟ ਵਾਸਤੇ ਰੱਖਾਂਗੇ। ਦੇਖੋ, ਸਖਤ ਆਟਾ ਗੁੰਨਿਆ ਮੈਂ ਤੇ ਢੱਕ ਕੇ ਰੱਖ ਦੇਵਾਂਗੇ ਇਹਨੂੰ ਹੁਣ 20-25 ਮਿੰਟ ਲਈ। ਤੇ ਉਨੀ ਦੇਰ ਅਸੀਂ ਇੱਕ ਪੇਸਟ ਤਿਆਰ ਕਰ ਲੈਂਦੇ ਹਾਂ, ਜਿਹੜਾ ਅਸੀਂ ਇਹਨਾਂ ਮੱਠੀਆਂ ਦੇ ਵਿੱਚ ਲਗਾਉਣਾ ਆ। 3 ਚਮਚ ਲਵਾਂਗੇ ਇੱਥੇ ਕਣਕ ਦਾ ਆਟਾ ਤੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹਦੇ ਵਿੱਚ ਘਿਓ ਪਾਈ ਜਾਵਾਂਗੇ। ਇੱਥੇ ਮੈਂ ਘਿਓ ਨੂੰ ਮਾਈਕ੍ਰੋਵੇਵ ਵਿੱਚ ਮੈਲਟ ਕਰ ਲਿਆ ਆ। ਮੈਲਟ ਕਰਕੇ ਘਿਓ ਪਾਓਗੇ, ਅੰਦਾਜ਼ਾ ਹੋ ਜਾਏਗਾ ਕਿ ਕਿੱਦਾਂ ਦਾ ਅਸੀਂ ਪੇਸਟ ਬਣਾਉਣਾ ਆ। ਥੋੜ੍ਹਾ ਥੋੜ੍ਹਾ ਕਰਕੇ ਘਿਓ ਪਾ ਕੇ ਅਸੀਂ ਇੱਦਾਂ ਦਾ ਪੇਸਟ ਤਿਆਰ ਕਰ ਲਵਾਂਗੇ, ਜਿਹੜਾ ਅਸੀਂ ਮੱਠੀਆਂ ਦੇ ਵਿੱਚ ਆਸਾਨੀ ਨਾਲ ਲਗਾ ਸਕੀਏ। ਹੁਣ ਅਸੀਂ ਆਟਾ ਚੈੱਕ ਕਰ ਲੈਂਦੇ, ਅੱਧਾ ਘੰਟਾ ਹੋ ਗਿਆ ਆਟੇ ਨੂੰ ਪਿਆ। ਤੇ ਇੱਥੇ ਅਸੀਂ ਆਟੇ ਨੂੰ ਦੁਬਾਰਾ 2 ਮਿੰਟ ਵਾਸਤੇ ਚੰਗੀ ਤਰ੍ਹਾਂ ਮਲ ਲਵਾਂਗੇ। ਤੇ ਆਟਾ ਮਲਣ ਤੋਂ ਬਾਅਦ ਹੁਣ ਅਸੀਂ ਇੱਕ ਵੱਡਾ ਸਾਰਾ ਪੇੜਾ ਲੈਣਾ ਆ ਤੇ ਪੇੜੇ ਨੂੰ ਅਸੀਂ ਹੁਣ ਵੇਲ ਲਵਾਂਗੇ। ਜੇ ਤੁਸੀਂ ਆਟੇ ਤੋਂ ਬਿਨਾਂ ਹੀ ਵੇਲ ਸਕਦੇ ਹੋਵੋ ਤਾਂ ਵੇਲ ਲਿਓ, ਨਹੀਂ ਤਾਂ ਫਿਰ ਸੁੱਕਾ ਆਟਾ ਲਗਾ ਕੇ ਇੱਕ ਵੱਡੀ ਜਿਹੀ ਰੋਟੀ ਤਿਆਰ ਕਰ ਲਵਾਂਗੇ। ਤੇ ਹੁਣ ਅਸੀਂ ਤਿਆਰ ਕੀਤਾ ਹੋਇਆ ਪੇਸਟ ਇਸ ਰੋਟੀ ਦੇ ਅੰਦਰ ਲਗਾਵਾਂਗੇ। ਪਹਿਲਾਂ ਅਸੀਂ ਹਲਕਾ ਹਲਕਾ ਚਮਚ ਨਾਲ ਲਗਾ ਲਵਾਂਗੇ। ਉਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਦਾ ਯੂਜ਼ ਕਰਦੇ ਹੋਏ ਸਾਰੇ ਪਾਸੇ ਇਸ ਪੇਸਟ ਨੂੰ ਫੈਲਾ ਲਿਓ ਚੰਗੀ ਤਰ੍ਹਾਂ। ਤੇ ਹੁਣ ਅਸੀਂ ਰੋਟੀ ਨੂੰ ਇੱਕ ਸਾਈਡ ਤੋਂ ਰੋਲ ਕਰਦੇ ਜਾਵਾਂਗੇ, ਬਿਲਕੁਲ ਬਰੀਕ ਬਰੀਕ ਰੋਲ ਕਰਨਾ ਆ। ਇਹ ਦੇਖੋ, ਇਸ ਤਰੀਕੇ ਨਾਲ ਰੋਲ ਕਰਦੇ ਹੋਏ ਬਿਲਕੁਲ ਲਾਸਟ ਤੱਕ ਅਸੀਂ ਹੌਲੀ ਹੌਲੀ ਮਿਲਾਉਂਦੇ ਜਾਵਾਂਗੇ। ਇੱਥੇ ਦੇਖੋ, ਅਸੀਂ ਰੋਲ ਬਣਾ ਲਿਆ। ਹੁਣ ਅੱਧ ਵਿੱਚੋਂ ਕੱਟ ਕਰਕੇ, ਮੇਰੇ ਕੋਲ ਬੋਰਡ ਛੋਟਾ ਹੈ, ਜੇ ਤੁਸੀਂ ਪਲੇਟਫਾਰਮ ਤੇ ਕਰੋ ਤਾਂ ਤੁਸੀਂ ਇੱਦਾਂ ਹੀ ਇਹਦੇ ਛੋਟੇ ਛੋਟੇ ਪੀਸ ਕੱਟ ਕਰ ਸਕਦੇ ਹੋ। ਜਿੰਨਾ ਕੁ ਸਾਈਜ਼ ਅਸੀਂ ਮੱਠੀਆਂ ਦਾ ਬਣਾਉਣਾ ਹੈ, ਉਸੇ ਹਿਸਾਬ ਨਾਲ ਅਸੀਂ ਛੋਟੇ ਛੋਟੇ ਕੱਟ ਲਗਾਈ ਜਾਵਾਂਗੇ। ਮੈਂ ਛੋਟੀਆਂ ਛੋਟੀਆਂ ਮੱਠੀਆਂ ਬਣਾਵਾਂਗੀ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਜੇ ਵੱਡੀਆਂ ਮੱਠੀਆਂ ਬਣਾਉਣੀਆਂ ਆ ਤਾਂ ਥੋੜ੍ਹੇ ਜਿਹੇ ਵੱਡੇ ਪੀਸ ਕੱਟ ਲਿਓ। ਇਹ ਦੇਖੋ, ਇੱਥੇ ਦੇਖੋ, ਹੁਣ ਇੱਦਾਂ ਲੇਅਰਸ ਬਣਨਗੀਆਂ। ਇਹ ਦੇਖੋ, ਇੱਦਾਂ ਕਰਕੇ ਅਸੀਂ ਹੁਣ ਇਹਨੂੰ ਵੇਲਦੇ ਜਾਵਾਂਗੇ ਤੇ ਜ਼ਿਆਦਾ ਮੋਟਾ ਵੀ ਨਹੀਂ ਵੇਲਣਾ ਤੇ ਨਾ ਹੀ ਜ਼ਿਆਦਾ ਪਤਲਾ, ਬਿਲਕੁਲ ਮੀਡੀਅਮ ਜਿਹਾ ਰੱਖਣਾ ਆ। ਇਹ ਦੇਖੋ, ਇੰਨਾ ਕੁ ਅਸੀਂ ਮੱਠੀ ਨੂੰ ਰੱਖਾਂਗੇ ਤੇ ਇਦਾਂ ਹੀ ਅਸੀਂ ਸਾਰੀਆਂ ਮੱਠੀਆਂ ਵੇਲ ਕੇ ਤਿਆਰ ਕਰ ਲਵਾਂਗੇ ਪਹਿਲਾਂ, ਫਿਰ ਉਸ ਤੋਂ ਬਾਅਦ ਚ ਫਰਾਈ ਕਰਾਂਗੇ। ਇਹ ਦੇਖੋ, ਦੂਸਰੀ ਵੀ ਮੱਠੀ ਵੇਲ ਲਈ। ਇੱਥੇ ਅਸੀਂ ਹੁਣ ਓਨੀਆਂ ਕੁ ਮੱਠੀਆਂ ਵੇਲ ਕੇ ਤਿਆਰ ਕਰ ਲਈਆਂ ਜਿੰਨੀਆਂ ਕੁ ਅਸੀਂ ਫਰਾਈ ਕਰਨੀਆਂ ਆ। ਨਾਲ ਨਾਲ ਫਰਾਈ ਕਰੀ ਜਾਵਾਂਗੇ, ਨਾਲ ਨਾਲ ਅਸੀਂ ਵੇਲੀ ਜਾਵਾਂਗੇ। ਇੱਧਰ ਅਸੀਂ ਤੇਲ ਰੱਖਿਆ ਹੋਇਆ ਸੀ ਗਰਮ ਹੋਣ ਵਾਸਤੇ। ਤੇਲ ਨੂੰ ਗਰਮ ਕਰਕੇ ਬੰਦ ਕਰ ਦੇਵਾਂਗੇ ਪਹਿਲਾਂ। ਉਸ ਤੋਂ ਬਾਅਦ ਬਿਲਕੁਲ ਲੋ ਫਲੇਮ ਕਰਕੇ ਅਸੀਂ ਇਹਦੇ ਵਿੱਚ ਮੱਠੀਆਂ ਪਾਉਣੀਆਂ ਆ। ਫਲੇਮ ਦਾ ਬਹੁਤ ਧਿਆਨ ਰੱਖਣਾ ਹੈ ਇੱਥੇ। ਜਿਵੇਂ ਅਸੀਂ ਸਮੋਸੇ ਫਰਾਈ ਕਰਦੇ ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਮੱਠੀਆਂ ਬਣਾਉਣੀਆਂ ਆ।
ਤੇ ਜਿੰਨੀਆਂ ਕੁ ਮੱਠੀਆਂ ਤੇਲ ਵਿੱਚ ਚੰਗੀ ਤਰ੍ਹਾਂ ਫਰਾਈ ਹੋ ਜਾਣ, ਉਨੀਆਂ ਕੁ ਅਸੀਂ ਪਾ ਦਾਂਗੇ। 8 ਤੋਂ 9 ਮੱਠੀਆਂ ਮੈਂ ਇਹਦੇ ਵਿੱਚ ਪਾ ਦਿੱਤੀਆਂ ਨੇ। ਤੇ ਮੱਠੀਆਂ ਨੂੰ ਤੇਲ ਵਿੱਚ ਪਾਉਣ ਤੋਂ ਬਾਅਦ ਇੱਕਦਮ ਨਹੀਂ ਅਸੀਂ ਹਿਲਾਉਣਾ। ਇੱਦਾਂ ਜਦੋਂ ਇਹ ਮੱਠੀਆਂ ਤਰ ਕੇ ਉੱਪਰ ਆ ਜਾਣ ਤੇਲ ਦੇ, ਉਦੋਂ ਅਸੀਂ ਉਲਟ ਪੁਲਟ ਕਰਦੇ ਹੋਏ ਚੰਗੀ ਤਰ੍ਹਾਂ ਮੱਠੀਆਂ ਨੂੰ ਫਰਾਈ ਕਰ ਲਵਾਂਗੇ। ਗੈਸ ਦੀ ਫਲੇਮ ਦਾ ਬਸ ਇੱਥੇ ਧਿਆਨ ਰੱਖਣਾ ਆ। ਜੇ ਤੁਸੀਂ ਫੁੱਲ ਫਲੇਮ ਜਾਂ ਮੀਡੀਅਮ ਫਲੇਮ ਤੇ ਬਣਾਓਗੇ ਤਾਂ ਇਹ ਮੱਠੀਆਂ ਅੰਦਰੋਂ ਨਹੀਂ ਪੱਕਣਗੀਆਂ, ਕੱਚੀਆਂ ਰਹਿ ਜਾਣਗੀਆਂ ਤੇ ਕੁਰਕੁਰੀਆਂ ਨਹੀਂ ਬਣਨਗੀਆਂ। ਇਹਦੇ ਦੇਖੋ, ਉਲਟ ਪੁਲਟ ਕਰਦੇ ਹੋਏ ਅਸੀਂ ਮੱਠੀਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ। ਦੇਖੋ ਕਿੰਨਾ ਵਧੀਆ ਗੋਲਡਨ ਕਲਰ ਆ ਗਿਆ ਮੱਠੀਆਂ ਤੇ। ਹੁਣ ਅਸੀਂ ਇਹਨਾਂ ਨੂੰ ਤੇਲ ਵਿੱਚੋਂ ਬਾਹਰ ਕੱਢ ਲਵਾਂਗੇ। ਬਹੁਤ ਵਧੀਆ ਮੱਠੀਆਂ ਬਣ ਕੇ ਤਿਆਰ ਹੁੰਦੀਆਂ ਨੇ ਤੇ ਇਹਨਾਂ ਮੱਠੀਆਂ ਨੂੰ ਤੁਸੀਂ 1-2 ਮਹੀਨੇ ਵਾਸਤੇ ਇੱਕ ਏਅਰ ਟਾਈਟ ਡੱਬੇ ਵਿੱਚ ਪਾ ਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਤੇ ਲੇਅਰਸ ਦੇਖੋ ਤੁਸੀਂ ਮੱਠੀਆਂ ਦੀਆਂ ਕਿੰਨੀਆਂ ਖੁੱਲ੍ਹ ਕੇ ਆਈਆਂ ਨੇ। ਬਹੁਤ ਹੀ ਵਧੀਆ ਮੱਠੀਆਂ ਬਣਦੀਆਂ ਨੇ। ਇਸੇ ਤਰ੍ਹਾਂ ਅਸੀਂ ਇਹਨਾਂ ਨੂੰ ਫਰਾਈ ਕਰੀ ਜਾਵਾਂਗੇ। ਇੱਥੇ ਮੈਂ ਦੂਸਰਾ ਬੈਚ ਵੀ ਫਰਾਈ ਕਰ ਲਿਆ। ਦੇਖੋ ਤੁਸੀਂ ਕਿੰਨੀਆਂ ਵਧੀਆ ਮੱਠੀਆਂ ਬਣੀਆਂ ਨੇ। ਤੇ ਇਦਾਂ ਅਸੀਂ ਦੂਸਰਾ ਤੀਸਰਾ ਬੈਚ ਵੀ ਇਦਾਂ ਹੀ ਫਰਾਈ ਕਰ ਕਰਕੇ ਕੱਢੀ ਜਾਵਾਂਗੇ। ਤੇ ਠੰਡੀਆਂ ਹੋਣ ਤੇ ਹੀ ਅਸੀਂ ਇਹਨਾਂ ਨੂੰ ਕਿਸੇ ਡੱਬੇ ਵਿੱਚ ਪਾ ਕੇ ਰੱਖਣਾ ਹੈ, ਗਰਮ ਗਰਮ ਨਹੀਂ। ਤੇ ਚਾਹ ਦੇ ਨਾਲ ਵੀ ਇਹ ਮੱਠੀਆਂ ਬਹੁਤ ਟੇਸਟੀ ਲੱਗਦੀਆਂ ਨੇ। ਲਓ ਜੀ, ਇੱਥੇ ਅਸੀਂ ਮੱਠੀਆਂ ਬਣਾ ਕੇ ਤਿਆਰ ਕਰ ਲਈਆਂ। ਮੂੰਗੀ ਦੀ ਦਾਲ ਦੀਆਂ ਇਹ ਮੱਠੀਆਂ ਬਹੁਤ ਟੇਸਟੀ ਲੱਗਦੀਆਂ ਨੇ, ਆਟੇ ਦੀਆਂ ਮੱਠੀਆਂ ਤੇ ਮੈਦੇ ਦੀਆਂ ਮੱਠੀਆਂ ਨਾਲੋਂ ਵੀ ਜ਼ਿਆਦਾ। ਇੱਥੇ ਦੇਖੋ ਤੁਸੀਂ ਕਿੰਨੀਆਂ ਕ੍ਰਿਸਪੀ ਮੱਠੀਆਂ ਬਣੀਆਂ ਨੇ, ਤੁਸੀਂ ਆਵਾਜ਼ ਸੁਣ ਸਕਦੇ ਹੋ। ਤੇ ਤੁਸੀਂ ਵੀ ਇਸੇ ਤਰ੍ਹਾਂ ਮੂੰਗੀ ਦੀ ਦਾਲ ਦੀਆਂ ਮੱਠੀਆਂ ਆਪਣੇ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀਆਂ ਨੇ ਤੇ ਬਿਲਕੁਲ ਖਰਾਬ ਵੀ ਨਹੀਂ ਹੁੰਦੀਆਂ। ਤੇ ਇਹਨਾਂ ਮੱਠੀਆਂ ਦੀ ਤੁਸੀਂ ਚਾਟ ਵੀ ਬਣਾ ਕੇ ਖਾ ਸਕਦੇ ਹੋ, ਜਿਵੇਂ ਅਸੀਂ ਦਹੀਂ ਦੀ ਚਾਟ ਬਣਾਉਂਦੇ ਹਾਂ, ਚਾਟ ਪਾਪੜੀ ਬਣਾਉਂਦੇ ਹਾਂ, ਇਸੇ ਤਰੀਕੇ ਨਾਲ ਤੁਸੀਂ ਇਹਨਾਂ ਮੱਠੀਆਂ ਦੀ ਵੀ ਚਾਟ ਬਣਾ ਕੇ ਖਾ ਸਕਦੇ ਹੋ। ਤੇ ਮੂੰਗੀ ਦੀ ਦਾਲ ਦੀਆਂ ਮੱਠੀਆਂ ਦੀ ਇਹ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਵੀਡੀਓ ਚੰਗਾ ਲੱਗਾ ਹੋਵੇ, ਲਾਈਕ ਤੇ ਸ਼ੇਅਰ ਵੀ ਕਰ ਦਿਓ ਤੇ ਮੇਰੇ ਚੈਨਲ ਲਵ ਮਿੰਨੀ ਕਿਚਨ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਹੀ ਮਿਲਾਂਗੇ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।